ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਤੁਸੀਂ ਇਸ ਦਾ ਆਨੰਦ ਮਾਣੋ ਜੀ, ਬਹੁਤ ਪਿਆਰਾ ਹੈ। ਛੜਕੇ ਛੜਕੇ ਜਾਂਦੀ ਏ ਮਟਿਆਰੇ ਨੀ, ਕੰਡਾ ਵੱਜਾ ਤੇਰੇ ਪੈਰ ਬੰਕੀਏ ਨਾਰੇ ਨੀ। ਓ ਨੀ ਅੜੀਏ, ਕੰਡਾ ਵੱਜਾ ਤੇਰੇ ਪੈਰ ਬੰਕੀਏ ਨਾਰੇ ਨੀ। ਓ ਕੌਣ ਕੱਢੇ ਤੇਰਾ ਕਾਂਡੜਾ ਮਟਿਆਰੇ ਨੀ, ਕੌਣ ਸਵੇ ਤੇਰੀ ਪੀੜ ਬੰਕੀਏ ਨਾਰੇ ਨੀ। ਨੀ ਅੜੀਏ, ਕੌਣ ਸਵੇ ਤੇਰੀ ਪੀੜ ਬੰਕੀਏ ਨਾਰੇ ਨੀ। ਭਾਬੋ ਕੱਢੇ ਮੇਰਾ ਕਾਂਡੜਾ ਛਪਾਈਆ ਵੇ, ਵੀਰ ਸਵੇ ਮੇਰੀ ਪੀੜ ਮੈਂ ਤੇਰੀ ਮਹਿਰ ਮਨਾਇਆ। ਵੇ ਅੜਿਆ, ਵੀਰ ਸਵੇ ਮੇਰੀ ਪੀੜ, ਮੈਂ ਤੇਰੀ ਮਹਿਰ ਮਨਾਇਓ। ਖੂਹੇ ਤੇ ਪਾਣੀ ਭਰੇਂਦੀ ਏ ਮਟਿਆਰੇ ਨੀ, ਪਾਣੀ ਦਾ ਘੁੱਟ ਪਿਆ ਬੰਕੀਏ ਨਾਰੇ ਨੀ। ਨੀ ਅੜੀਏ, ਪਾਣੀ ਦਾ ਘੁੱਟ ਪਿਆ ਬੰਕੀਏ ਨਾਰੇ ਨੀ। ਆਪਣਾ ਭਰਿਆ ਨਾ ਦਿਆਂ ਛਪਾਈਆ ਵੇ, ਲੱਜ ਪਈ ਪਰ ਪੀ ਵੇ ਮੈਂ ਤੇਰੀ ਮਹਿਰ ਮਨਾਇਓ। ਵੇ ਅੜਿਆ, ਲੱਜ ਪਈ ਪਰ ਪੀ ਤੇ ਮੈਂ ਤੇਰੀ ਮਹਿਰ ਮਨਾਇਓ। ਘੜਾ ਤੇਰਾ ਤਾਂ ਭੰਨ ਦਿਆਂ ਮਟਿਆਰੇ ਨੀ, ਲੱਜ ਦੇ ਟੋਟੇ ਚਾਰ ਬੰਕੀਏ ਨਾਰੇ ਨੀ। ਨੀ ਅੜੀਏ, ਲੱਜ ਦੇ ਟੋਟੇ ਚਾਰ ਬੰਕੀਏ ਨਾਰੇ ਨੀ। ਘੜਾ ਟੁੱਟੇ ਕਮਿਆਰ ਦਾ ਛਪਾਈਆ ਵੇ, ਲੱਜ ਪੱਠੇ ਦੀ ਡੋਰ ਮੈਂ ਤੇਰੀ ਮਹਿਰ ਮਨਾਇਓ। ਵੇ ਅੜਿਆ, ਲੱਜ ਪੱਠੇ ਦੀ ਡੋਰ ਮੈਂ ਤੇਰੀ ਮਹਿਰ ਮਨਾਇਓ। ਘਰ ਜਾਂਦੀ ਨੂੰ ਸੱਸ ਲੜੇ ਸੁਣ ਨੂੰਹ ਅੜੀਏ, ਆਈਓ ਸ਼ਾਮਾਂ ਪਾ ਨੀ ਭੋਲੀਏ ਨੂੰਹ ਅੜੀਏ ਨੀ। ਨੀ ਅੜੀਏ, ਆਈਓ ਸ਼ਾਮਾਂ ਪਾ ਨੀ ਭੋਲੀਏ ਨੂੰਹ ਅੜੀਏ ਨੀ। ਉੱਚਾ ਲੰਮਾ ਗੱਭਰੂ ਸੁਣ ਸੱਸੂ ਅੜੀਏ, ਬੈਠਾ ਈ ਝਗੜਾ ਪਾ ਨੀ ਭੋਲੀਏ ਸੱਸੂ ਅੜੀਏ ਨੀ। ਨੀ ਅੜੀਏ, ਬੈਠਾ ਈ ਝਗੜਾ ਪਾ ਨੀ ਭੋਲੀਏ ਸੱਸੂ ਅੜੀਏ ਨੀ। ਉਹ ਤਾਂ ਮੇਰਾ ਪੁੱਤ ਲੱਗੇ ਸੁਣ ਨੂੰਹ ਅੜੀਏ, ਤੇਰਾ ਹੀ ਲੱਗਦਾ ਈ ਕੌਂਤ ਨੀ ਭੋਲੀਏ ਨੂੰਹ ਅੜੀਏ ਨੀ। ਨੀ ਅੜੀਏ, ਤੇਰਾ ਲੱਗਦਾ ਕੌਂਤ ਨੀ ਭੋਲੀਏ ਨੂੰਹ ਅੜੀਏ ਨੀ।
ਛੰਨਾ ਭਰ ਲਾ ਦੁੱਧ ਦਾ ਸੁਣ ਨੂੰਹ ਅੜੀਏ, ਰੁੱਸਿਆ ਢੋਲ ਮਨਾ ਨੀ ਭੋਲੀਏ ਨੂੰਹ ਅੜੀਏ ਨੀ। ਨੀ ਅੜੀਏ ਰੁੱਸਿਆ ਕੰਤ ਮਨਾ ਨੀ ਭੋਲੀਏ ਨੂੰਹ ਅੜੀਏ ਨੀ। ਖੜ੍ਹੀ ਆਂ ਤੇਰੇ ਪਾਸ ਵੇ ਸਿਪਾਹੀਆ ਵੇ, ਦੁੱਧ ਗਟਾ ਗਟ ਪੀ ਵੇ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਗੁੜ ਦੁੱਧ ਗਟਾ ਗਟ ਪੀ ਵੇ ਮੈਂ ਤੇਰੀ ਮਹਿਰਮ ਹੋਈ। ਵੱਡੇ ਵੇਲੇ ਦੀ ਤੇਰਾ ਲਿਆਂਦਾ ਨਾ ਪੀਆਂ ਮੁਟਿਆਰੇ ਨੀ, ਖੂਹੇ ਵਾਲੀ ਗੱਲ ਸੁਣਾ ਬੰਕੀਏ ਨਾਰੇ ਨੀ। ਨੀ ਅੜੀਏ ਖੂਹੇ ਵਾਲੀ ਗੱਲ ਸੁਣਾ ਬੰਕੀਏ ਨਾਰੇ ਨੀ। ਓ 100 ਗੁਨਾਹ ਮੇਰੇ ਰੱਬ ਬਖਸ਼ੇ ਸਿਪਾਹੀਆ ਵੇ, ਇੱਕ ਬਖਸ਼ੇਂਗਾ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਇੱਕ ਬਖਸ਼ੇਂਗਾ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਇੱਕ ਬਖਸ਼ੇਂਗਾ ਤੂੰ ਵੇ ਮੈਂ ਤੇਰੀ ਮਹਿਰਮ ਹੋਈ।
ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਤੇ ਤੁਸੀਂ ਇਹਦਾ ਆਨੰਦ ਮਾਣੋ ਤੇ ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ। ਧੰਨਵਾਦ ਜੀ।